ਹੁਣ ਤਾਂ ਇਹ ਬਾਈ ਆ ਕੇ ਰੁਕਿਆ, ਕਹਿੰਦਾ ਵੀ ਗੱਡੀ ਰੁਕੀ ਆ, ਕੋਈ ਕੋਈ ਚੱਕਰ ਦਾ ਨਹੀਂ ਹੋ ਗਿਆ। ਲੈ ਬਾਈ ਦੱਸ, ਬੰਦਾ ਕਿਹਾ ਦੋ ਲੱਖ ਰੁਪਏ ਦੇ ਰਿਹਾ ਦਾ।
ਹਾਂ ਜੀ ਹਾਂ, ਦੋ ਲੱਖ ਦੇ ਰਿਹਾ ਜੀ।
ਹਾਂ।
ਮਹਾ ਨਾ ਜੀ, ਧੰਨਵਾਦ ਜੀ ਬਸ।
ਵੀ ਸੰਗਤ ਕੀ ਸੰਗਤ। ਹੁਣ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਉੱਥੇ ਗੁਰੂ ਗੋਬਿੰਦ ਸਿੰਘ ਜੀ ਵੀਹ ਦਿਨ ਦੇ ਕਰੀਬ ਰਹੇ ਸੀ। ਇਹ ਇਤਿਹਾਸ ਲਿਖਿਆ ਜੀ, ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਇਤਿਹਾਸ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾ ਮਹਾਰਾਜ ਆਗਰਾ, ਚਿੱਤੌੜ ਅਤੇ ਉਜੈਨ ਹੁੰਦੇ ਹੋਏ। ਇਹ ਹੈ ਜੀ ਗੁਰਦੁਆਰਾ ਇੰਦੌਰ ਦਾ ਸਿੰਘ ਸਭਾ। ਤੇ ਇੱਧਰ ਰਾਤੀ ਪੈਲਸ ਸੀ, ਕੁਛ ਤਾਂ ਆਪਾਂ ਲੇਟ ਆਏ ਰਾਤ, ਲਾ ਲਓ ਤੁਸੀਂ ਡੇਢ ਦੋ ਦੇ ਕਰੀਬ। ਚਲੋ ਵੀ ਭਾਈ ਹੁਣ ਸੋ ਜਾਂਗੇ ਨਾ, ਇੱਥੇ ਪ੍ਰੋਗਰਾਮ ਚੱਲਦਾ ਸੀ, ਪਤੰਦਰ ਤਿੰਨ ਚਾਰ ਦਾ ਖਰੂ ਪਾਈ ਗਏ। ਬਾਕੀ ਇਹ ਗੁਰਦੁਆਰਾ ਸਾਹਿਬ ਇੰਦੌਰ ਦੇ ਬਿਲਕੁਲ ਵਿਚਕਾਰ ਪੈਂਦਾ ਹੈ। ਇਹ ਤੋਂ ਪਹਿਲਾਂ ਨਾ ਇੱਕ ਗੁਰਦੁਆਰਾ ਸਾਹਿਬ ਪੈਂਦਾ ਹੈ ਇਮਲੀ ਸਾਹਿਬ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਗੁਰਦੁਆਰਾ ਸਾਹਿਬ ਉਹ। ਤੇ ਉੱਥੇ ਮਹਾਰਾਜ ਨੇ ਇਮਲੀ ਦਾ ਬੂਟਾ ਲਾਇਆ ਸੀ, ਬੈਠੇ ਸੀ ਨਾ ਉੱਥੇ, ਦਾ ਵੀ ਇਤਿਹਾਸ ਹੈ ਇੱਕ। ਪਰ ਉੱਥੇ ਨਾ ਲਾ ਲਓ ਪਾਰਕਿੰਗ ਦੇ ਕਰਕੇ ਆਪਾਂ ਨਹੀਂ ਰੁਕੇ ਰਾਤ, ਆਪਾਂ ਇੱਥੇ ਆ ਗਏ ਸੀ। ਸਾਹਮਣੇ ਆਪਾਂ ਗੱਡੀ ਖੜਾਤੀ ਤੇ ਗੱਡੀ ਨੇ ਕੱਲ ਵੀ ਦਿੱਕਤ ਕੀਤੀ ਹੈ, ਅਲਟਰਨੇਟਰ ਜਿਹੜਾ ਉਹ ਖਰਾਬ ਹੋ ਗਿਆ ਗੱਡੀ ਦਾ। ਪਰ ਸਟਾਰਟ ਹੋ ਗਈ, ਬਾਈਆਂ ਨੇ ਸਲਫ ਮਾਰੀ, ਆਸ ਵਿੱਚ ਵੀ ਧੱਕਾ ਲਾਉਣਾ ਪੈਣਾ। ਬਾਕੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਘੁੰਮ ਰਹੇ ਹਾਂ ਜੀ ਸ਼੍ਰੀ ਹਜੂਰ ਸਾਹਿਬ, ਘੁੰਮ ਕੇ ਯਾਤਰਾ ਕਰ ਰਹੇ ਹਾਂ ਸ਼੍ਰੀ ਹਜੂਰ ਸਾਹਿਬ ਦੀ। ਤੇ ਅੱਜ ਪਹੁੰਚੇ ਹੋਏ ਹਾਂ ਜੀ ਆਪਾਂ ਇੰਦੌਰ। ਇੰਦੌਰ 'ਚ ਗੁਰਦੁਆਰਾ ਸਾਹਿਬ ਹੈ ਸਿੰਘ ਸਭਾ, ਇੱਥੇ ਆਪਾਂ ਖੜੇ ਹਾਂ ਹੁਣ। ਤੇ ਫਿਲਹਾਲ ਇੱਕ ਵਾਰੀ ਦਰਸ਼ਨ ਕਰ ਲਈਏ, ਤੁਹਾਨੂੰ ਵੀ ਕਰਾ ਦਈਏ ਨਾ। ਉਹਦੇ ਬਾਅਦ ਪ੍ਰਸ਼ਾਦਾ ਛਕ ਕੇ, ਨਾਲ ਪ੍ਰਸ਼ਾਦਾ ਲੈ ਕੇ ਫਿਰ ਤੁਰਾਂਗੇ ਅੱਗੇ ਆਪਾਂ। ਅੱਜ ਆਪਾਂ ਦੇਖਦੇ ਹਾਂ ਵੈਸੇ ਢਾਈ ਸੌ ਕਿਲੋਮੀਟਰ ਕੱਢਣਾ ਤੇ ਆਪਾਂ ਕੱਲ ਜਿਹੜਾ ਸ਼੍ਰੀ ਹਜੂਰ ਸਾਹਿਬ ਜਾ ਵੜਾਂਗੇ। ਬਾਕੀ ਆਪਣੀ ਸੰਗਤ ਜਿਹੜੀ ਸਾਹਮਣੇ ਲੰਗਰ ਹਾਲ ਹੈ, ਉੱਥੇ ਸੋ ਗਈ ਸੀ ਬੀਬੀਆਂ ਵਗੈਰਾ, ਤੇ ਹੁਣ ਰੋਟੀਆਂ ਬਣਾ ਰਹੀਆਂ ਨੇ ਉਹ। ਬਾਕੀ ਬਿਲਡਿੰਗ ਬਣ ਰਹੀ ਹਲੇ ਗੁਰਦੁਆਰਾ ਸਾਹਿਬ ਦੀ, ਉਹ ਸਾਹਮਣੇ ਰੂਮ ਬਣ ਰਹੇ ਨੇ, ਗੁਰਦੁਆਰਾ ਸਾਹਿਬ ਬਣ ਰਿਹਾ ਤੇ ਲੈਟਰਿੰਗ ਬਾਥਰੂਮ ਇੱਧਰ ਰਹੇ। ਇਹ ਸਾਰੀ ਪਾਰਕਿੰਗ ਹੈ।
ਜਾਣੇ ਤੋਰਾ ਏ ਕੋਈ ਸਾਜਣ ਪਰਦਾ ਤੋਰਾ। ਅਤ ਉੱਚਾ, ਅਤ ਉੱਚਾ, ਅਤ ਉੱਚਾ, ਅਤ ਉੱਚਾ, ਅਤ ਉੱਚਾ, ਅਤ ਉੱਚਾ।
ਅਤ ਊਚਾ ਬਾਬਾ ਕਰ
ਇਹ ਗੁਰਦੁਆਰਾ ਜੀ ਖਾਲਸਾ ਬਾਗ, ਤੇ ਜਿਹੜੀ ਇਹਨਾਂ ਦੀ ਸੇਵਾ ਨਾ ਉਹ ਸਰਹਾਲੀ ਵਾਲੇ ਸੰਤ ਅ ਵੈਸੇ ਤਾਂ ਉਹਨਾਂ ਦਾ ਲਾ ਲਓ ਅਕਾਲ ਚਲਾਣਾ ਕਰਕੇ ਤਾਰਾ ਸਿੰਘ ਜੀ ਨਾ, ਤੇ ਉਹ ਇੱਥੇ ਦੀ ਲਾ ਲਏ ਉਹਨਾਂ ਦੇ ਦੇਖ ਰੇਖ ਇੱਥੇ ਨਾ ਜਿਹੜਾ ਲਾ ਲਓ ਕੰਮ ਹੈ ਸੇਵਾ ਨਾ ਉਹ ਚੱਲ ਰਹੀ ਆ। ਉਹ ਸਾਹਮਣੇ ਬਿਲਡਿੰਗਾਂ ਬਣ ਰਹੀਆਂ। ਤੇ ਤੁਸੀਂ ਭਾਈ ਜਦ ਵੀ ਨਾ ਕਿਤੇ ਲਾ ਲਓ ਹਜੂਰ ਸਾਹਿਬ ਨੂੰ ਸੰਗਤ ਲਾ ਲਓ ਜਾਂਦੀ ਆ ਤਾਂ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਕੇ ਜ਼ਰੂਰ ਜਾਇਓ, ਤੇ ਕੋਈ ਲਾ ਲਓ ਸੇਵਾ ਹਨਾ ਭੇਟਾ ਜਿੰਨੀ ਵੀ ਦੇਣੀ ਹੁੰਦੀ ਆ ਜ਼ਰੂਰ ਦੇ ਕੇ ਜਾਇਓ, ਕਿਉਂਕਿ ਜਿੰਨੀ ਵੀ ਸੰਗਤ ਨਾ ਜਿੱਦਾਂ ਲੇਟ ਹੋ ਜਾਂਦੀ ਹੈ ਉਹ ਇੰਦੌਰ ਆ ਕੇ ਇੱਦਾਂ ਗੁਰੂ ਘਰਾਂ 'ਚ ਆ ਕੇ ਆਰਾਮ ਕਰ ਸਕਦੀ ਹੈ। ਬਾਕੀ ਉਹ ਸਾਹਮਣੇ ਸੜਕ ਰਹੀ, ਸੜਕ ਦੇ ਬਿਲਕੁਲ ਉੱਪਰੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਸਾਹਮਣੇ ਲੰਗਰ ਹਾਲ।
ਅਨਬਾ ਕਾ
ਇਹ ਉਤਰਿਆ ਇਹ ਬੰਦੇ ਆਪਣੇ ਸਾਰੇ ਥੱਲੇ ਜੀ, ਖੜਿਆ ਟਰੱਕ ਆਪਣਾ। ਮੇਨ ਕਾਰਨ ਇੱਕ ਤਾਂ ਤਰਪਾਲ ਤਾਰਨੀ, ਹੁਣ ਨਾ ਇੱਕ ਤਾਂ ਰੋਡ ਬਿਜੀ ਹੋ ਜਾਊਗਾ ਜ਼ਿਆਦਾ, ਤੇ ਦੂਜਾ ਨਾ ਇਹ ਕੋਈ ਅੰਡਵਾ ਘਾਟੀ ਕਹਿੰਦੇ ਆ ਇਹਨੂੰ। ਸਾਰੇ ਨੂੰ ਦਿਖਾਉਂਦਾ ਇੱਕ ਵਾਰ, ਦੂਜੀ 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 ਸਾਈਡ ਦਿਖਾ ਜਾ ਕੇ ਨਾ। ਆਹ ਦੇਖੋ, ਆਹ ਸਾਰੀ ਘਾਟੀ ਆ ਹੁਣ ਅੰਡਵਾ ਘਾਟੀ। ਉਹ ਸਾਹਮਣੇ ਰੋਡ ਨਿਕਲ ਰਿਹਾ ਸ਼ਾਇਦ, ਉਹ ਸਾਹਮਣੇ। ਹੁਣ ਨਾ ਕਾਫੀ ਆਣੀ ਘਾਟੀ ਹੁਣ, ਇਸ ਕਰਕੇ ਆਪਾਂ ਉੱਪਰੋਂ ਵੀ ਤਾਰਤੀ, ਤਰਪਾਲ ਲੱਗੇ ਆ ਤਾਰਨ। ਮੇਨ ਕਾਰਨ ਧੁੱਪ ਵੀ ਚੜ ਗਈ, ਮਤਲਬ ਲਾ ਲਓ ਸਵੇਰੇ ਧੁੰਦ ਮਤਲਬ ਇੰਨੀ ਜ਼ਿਆਦਾ ਨਹੀਂ, ਥੋੜੀ ਸੀ ਪਰ ਲੋ ਕਰਤੀ। ਤਾਂ ਹੁਣ ਆਪਾਂ ਤਰਪਾਲ ਤਾਰਨ ਦੀ ਤਿਆਰੀ, ਤਾਰਨ ਦਾ ਸਾਨੂੰ ਮੇਨ ਕਾਰਨ ਦੱਸੇ ਦਿੱਤਾ ਹੁਣ ਆਪਾਂ, ਕਿਉਂਕਿ ਧੁੰਦ ਨਹੀਂ ਰਹੀ, ਮੌਸਮ ਕਲੀਅਰ ਹੋ ਗਿਆ। ਤੇ ਜਾਕਟਾਂ ਜਾ ਕੇ ਇੱਕ ਵਾਰੀ ਸਾਈਡ 'ਤੇ ਹੋ ਜਾਈਏ, ਕਦੇ ਹੋਏ ਨਾ ਗੱਡੀ ਵਾਲਾ ਕੋਈ ਥੱਲ ਜੇ। ਤੇ ਸਭ ਤੋਂ ਜ਼ਰੂਰੀ ਗੱਲ ਇੰਦੌਰ ਦੇ ਨਾ ਸਾਨੂੰ ਬੰਦਾ ਲਾ ਆਪਾਂ ਤਾਂ ਅੰਦਰ ਬੈਠੇ ਸੀ ਬਾਈਆਂ ਨੂੰ ਆਪਾਂ ਨੂੰ ਆਪਣੇ ਜਿਹੜੇ ਨਾਲ ਡਰਾਈਵਰ ਹੈ ਨਾ, ਜਿਹੜੇ ਨਾਲ ਆਏ ਹੋਏ ਨੇ ਸੰਗਤ ਨਾਲ ਲੈ ਕੇ ਗੱਡੀ 'ਚ, ਉਹਨਾਂ ਨੂੰ ਨਾ ਇੰਦੌਰ 'ਚ ਕੁਝ ਸਿੱਖ ਮਤਲਬ ਲਓ ਸਿੱਖ ਪਰਿਵਾਰ ਮਿਲੇ ਆ, ਉਹਨਾਂ ਨੇ ਪਾਣੀ ਵੀ ਦਿੱਤਾ, ਕੇਲਿਆਂ ਦੀ ਸੇਵਾ ਕੀਤੀ ਹੈ। ਤੇ ਉਹ ਬਾਈ ਕਹਿੰਦੇ ਤੁਸੀਂ ਦੋ ਲੱਖ ਰੁਪਇਆ ਲੈ ਜਾਓ, ਸੰਗਤ ਨੂੰ ਕੋਈ ਕਮੀ ਨਾ ਆਉਣ ਦਿਓ। ਮਤਲਬ ਇੱਥੋਂ ਪਤਾ ਲੱਗਦਾ ਪੰਜਾਬੀ ਜਿੱਥੇ ਮਰਜ਼ੀ ਹੋਣ ਭਾਈ ਸੇਵਾ ਵੱਲੋਂ ਕਮੀ ਨਹੀਂ ਛੱਡਦੇ। ਸੰਗਤ ਨੂੰ ਕਹਿੰਦੇ ਨੇ ਬਾਈਆਂ ਨੂੰ ਤੁਸੀਂ ਦੋ ਲੱਖ ਰੁਪਇਆ ਲੈ ਲਓ, ਚਾਹੇ ਜਿੰਨਾ ਮਰਜ਼ੀ ਪੈਸਾ ਲੈ ਲਓ, ਪਰ ਸੰਗਤ ਨੂੰ ਰਹਿਣ ਚ ਲਾ ਲਓ ਹਨਾ, ਖਾਣ ਪੀਣ 'ਚ ਕਮੀ ਨਾ ਆ ਜੇ। ਤਾਂ ਅਸੀਂ ਉਹਨੂੰ ਕਹਿੰਦਾ ਭਾਈ ਸਾਡੇ ਕੋਲ ਪੈਸੇ ਵੀ ਨੇ ਤੇ ਅਸੀਂ ਕਿਹੜਾ ਇੱਥੇ ਜ਼ਿਆਦਾ ਗੱਲ ਯਾਤਰਾ ਹੀ ਕਰਨਾ ਨਾ, ਗੁਰਦੁਆਰੇ ਸਾਹਿਬ 'ਚ ਲੰਗਰ ਪਾਣੀ ਛਕਿਆ ਜਾਂਦਾ। ਧੰਨ ਹੈ ਬਾਈ ਸਿੱਖੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ, ਜਿਹੜਾ ਉਹਨਾਂ ਨੇ ਲਾ ਲਓ ਅਹ ਸਿੱਖੀ ਦਾ ਬੂਟਾ ਲਾਇਆ ਸੀ, ਧੰਨ ਹੈ ਉਹ। ਚੱਲ ਹੁਣ ਏਦਾਂ ਇਹ ਬਾਈ ਆ ਕੇ ਰੁਕਿਆ, ਕਹਿੰਦਾ ਵੀ ਗੱਡੀ ਰੁਕੀ ਆ, ਕੋਈ ਕੋਈ ਚੱਕਰ ਦਾ ਨਹੀਂ ਹੋ ਗਿਆ।
ਨਾ ਨਾ ਕੋਈ ਚੱਕਰ ਨਹੀਂ।
बढ़िया तरीके से जाओ। कहाँ जा रहे हो?
ਹਜੂਰ ਸਾਹਿਬ ਨਾਂਦੇੜ।
ਹਜੂਰ ਸਾਹਿਬ ਜਾ, ਹਜੂਰ ਸਾਹਿਬ ਨਾਂਦੇੜ।
हाँ, बढ़िया तरीके से जाना।
हाँ हाँ हाँ, नहीं नहीं, दिक्कत कोई नहीं है यार, ठीक है, बहुत मेहरबानी भाई।
है ना भाई, ठीक है। ठीक है, ठीक है, धन्यवाद।
ओके।
ਠੀਕ ਹੈ ਭਾਈ ਸਾਹਿਬ।
थोड़ी गाड़ी कोई दिक्कत आता?
ਨਾ ਨਾ
नहीं नहीं, कोई दिक्कत नहीं है, वैसे ही खड़े हैं, तरपाल उतार रहे हैं।
हाँ, चलो, कोई दिक्कत।
हाँ हाँ,
ਕੁਮਾਰ ਦੋਸਤੋ।
ਲੈ ਭਾਈ ਦੱਸ ਹੀ ਬੰਦਾ ਕਿਆ ਦੋ ਲੱਖ ਰੁਪਏ ਦੇ ਰਿਹਾ ਦਾ?
ਹਾਂ ਜੀ ਹਾਂ, ਦੋ ਲੱਖ ਦੇ ਰਿਹਾ ਜੀ।
ਹਾਂ।
ਮਹਾ ਨਾ ਜੀ, ਧੰਨਵਾਦ ਜੀ ਬਸ। ਬਹੁਤ ਜੋ ਸੰਗਤ ਸੇਵਾ ਵਾਸਤੇ ਮਹਾ ਜੋ ਹੀ ਸੇਵਾ ਬਹੁਤ ਹੈ ਜੀ, ਥਾ ਮੈਨੂੰ ਇੰਦੌਰ ਸ਼ਹਿਰ ਤੇ ਬਾਹਰ ਕੱਢ ਦੇਂਗੇ।
ਵੀ ਸੰਗਤ ਕੀ ਸੰਗਤ ਸੇਵਾ ਵਾਸਤੇ, ਇੰਦੌਰ ਸ਼ਹਿਰ ਦੇ ਬਾਹਰ ਕੱਢਿਆ ਮਤਲਬ ਬੰਦਿਆਂ ਨੇ।
ਹਾਂਜੀ ਹਾਂ
ਵਾਹ ਜੀ ਵਾਹ ਭਾਈ, ਹੋ ਸਕਾ ਕੱਲੇ ਸਿੱਖ ਧਰਮ ਆਏ ਹੈ,
ਹਾਂ ਹਾਂ ਜੀ ਹਾਂ, ਬਰਾਬਰ ਹੈ ਜੀ।
ਧਰਮ ਸਾਰੇ ਬਰਾਬਰ ਹੈ, ਪਰ ਇੰਨੀ ਸੇਵਾ ਭਾਵਨਾ ਕੋਈ ਹੋਰ ਧਰਮ ਨਹੀਂ ਕਰ ਸਕਦਾ।
ਹਾਂ, ਲੁਧਿ ਦੋਏ ਬੰਦੇ ਤੇ ਜੀ, ਲੁਧਿਆਣੇ ਏਰੀਏ ਦਾ ਬੰਦਾ ਦਾ ਇੱਕ ਖੁਦ ਉਰੀ ਦਾ ਇੰਦੌਰ ਦਾ ਦਾ ਹਾਂਜੀ, ਇੱਕ ਇੰਦੌਰ ਦਾ ਦਾ, ਉਸਨੇ ਵੀ ਫੁੱਲ ਸੇਵਾ ਕਰੀ।
ਇੱਕ ਇੰਦੌਰ ਕਾ ਦਾ ਕਮਾਲ ਹੈ। ਅੱਛਾ ਜੀ,
ਉਹ ਲੁਧਿਆਣੇ ਵਾਲੇ ਨੇ ਤਾਂ ਕਰਨੀ ਕਰਨੀ ਜੀ।
ਵਾਹ ਜੀ ਵਾਹ, ਬਹੁਤ ਵਧੀਆ ਬਾਈ। ਠੀਕ ਬੈਠੀਆਂ, ਭੀੜ ਤਾਂ ਨਹੀਂ ਹਤੜਾ ਚੱਲ ਇੰਨੀ ਕੁ ਤਾਂ ਹੋਏਗਾ ਕਿਹੜਾ ਪਹਿਲਵਾਨ,
ਕੋਈ ਨਾ ਕੋਈ ਨਾ, ਇੱਧਰ ਬਣਾ ਦੇ ਜਾਣਾ ਜੀ।
ਕੁਛ ਨਹੀਂ ਛੱਡਣੇਗੀ, ਕੁਛ ਨਹੀਂ ਛੱਡਦੀ ਗੌਰਮੈਂਟ, ਨਾ ਬੰਦਾ ਛੱਡੇ ਨਾ ਘੱਟ ਹੀ ਛੱਡੇ। ਕਮਾਲ ਹੈ ਬੰਦਿਆਂ ਕੀ, ਪਹਾੜ ਦੇਖਣੇ ਮਾਰੇ ਦੇਖੋ ਕਿਤਨਾ ਤਾਵਲੇ ਹੋ ਗਏ ਘਾਟੀਆਂ। ਇਹ ਵੀ ਹੈਗਾ ਤਲੇ ਦੇ। ਬਿੱਲ ਨਹੀਂ ਤੋੜਾ ਗਿਆ ਇੱਕ ਬੇਟੇ ਗੱਲਾਂ ਜੀ। ਹਾਂ ਬਈ, ਲੈ ਰਹੇ ਆਨੰਦ ਸਨਰੂਫ ਕਾ ਹੈ ਬਈ, ਮੈਂ ਸਨਰੂਫ ਕਾ ਆਨੰਦ ਲੈ ਰਹੇ। ਜਬ ਪੰਜਾਹ ਸੱਠ ਲੱਖ ਕੀ ਗੱਡੀ ਲੈ ਲਿਓ, ਐਡਾ ਸਨਰੂਫ ਨਹੀਂ ਮਿਲ ਸਕਦਾ। ਦੇਖੋ ਉਹ ਸਨਰੂਫ ਰਿਹਾ ਅੱਗੇ, ਸਨਰੂਫ ਖੋਲਿਆ ਗੈਲ ਕੀ ਗੈਲ ਜਦੀ ਓਪਨ ਢਾਬਾ ਮੰਦਰ ਹੈ ਬਾਈ। ਇਹ ਲੰਗਰ ਦਾ ਵੀ ਪ੍ਰਬੰਧ ਹੈ ਬਾਈ। ਹਰ ਕੋਈ ਇਤਿਹਾਸਕ ਮੰਦਰ ਹੈ। ਪੱਥਰ ਦੇਖੋ ਐਡਾ।
ਇਹ ਝੋਲਾ ਵੀ ਫੁੱਲ ਸੀ, ਗਾਂ ਵੀ ਲਫਾਫਾ, ਘੱਟੋ ਘੱਟ ਛੇ ਸੱਤ ਲਫਾਫੇ ਸੀ ਇਦਾਂ ਦੇ। ਪਰ ਕਿੱਥੇ ਛੱਡਦੀ ਆ ਸੰਗਤ, ਹੁਕਮ ਹੈ ਪਰਮਾਤਮਾ ਦਾ, ਪਰਮਾਤਮਾ ਕਾ ਪੇਟ ਕਾ। ਇਹ ਸਾਰੀ ਮਿਰਚਾਂ ਪਈਆਂ ਲਾਲ, ਹਲਦੀ, ਮਿਰਚਾਂ ਲਾ ਲਓ, ਉਹੀ ਦੇਸੀ ਮਸਾਲੇ ਜ਼ਿਆਦਾ, ਪਰ ਮਿਰਚ ਬਹੁਤ ਜ਼ਿਆਦਾ। ਮਿਰਚਾਂ ਦੀ ਫੈਕਟਰੀ ਨਹੀਂ ਪੁੱਤ, ਮਿਰਚਾਂ ਵਾਲੀ ਮੰਡੀ ਦੀ। ਸਨਾਬਾਦ, ਮੱਧ ਪ੍ਰਦੇਸ਼। ਸਿੰਘਮ ਕੀ ਪੋਸਟਿੰਗ ਉਰੀ ਹੈ ਨਾ, ਮਿਲਣ ਆਏ ਵੇ ਹੈ ਜੈ ਕਾਂ ਸ਼ਿਕਰ ਹੈ ਵਾਨੂੰ ਮਾਰਨੇ ਵਾਸਤੇ।
ਰੋਟੀ ਦੇ
ਨਹੀਂ
ਕੋਈ ਨਾ, ਬਹੁਤ ਪਿਆ ਥੋੜਾ ਨਾ ਜ਼ੀਰੋ ਚਾਰ ਜ਼ੀਰੋ ਚਾਰ
ਚਟਣੀ ਗੱਲ, ਚਟਣੀ ਵਾਲੇ ਨੂੰ ਹੋਰ ਨਹੀਂ ਮਿਲਣਾ, ਅਚਾਰ ਨਹੀਂ ਦੇਣਾ। ਗਲਾਸਾਂ ਜਾ ਕੇ ਇੱਥੇ ਵੀ ਇਹਨਾਂ ਨੇ ਇੱਥੇ ਇਸੇ ਗਲਾਸ 'ਚ ਦਿੱਤੀ ਆ ਛੋਟਿਆਂ 'ਚ। ਆਪਾਂ ਗਿਆ ਭਾਈ ਤੁਸੀਂ ਪੈਸੇ ਲੈ ਲਓ ਦੋਵਾਂ ਦੇ, ਅਸੀਂ ਗਲਾਸ 'ਚ ਵੈਸੇ ਪਾ ਲਾਂਗੇ, ਕਿਉਂਕਿ ਇਹਦੇ ਤਾਂ ਇਹ ਨਹੀਂ ਪਤਾ ਲੱਗਦਾ ਇਹ ਮਿੱਠਾ ਪਾਣੀ ਚੈੱਕ ਹੋਇਆ ਕਿ ਨਹੀਂ, ਹਲੇ ਮੂੰਹ 'ਚ ਹੀ ਰਹਿ ਜਾਂਦੀ ਹੈ। ਇਹਨਾਂ ਨੂੰ ਮਾੜਾ ਮੋਟਾ ਚਾਹ ਦਾ ਫੀਲ ਹੁੰਦਾ ਇਹਨਾਂ ਨੂੰ। ਚਾਹ ਸਮਾਪਤ। ਆਲੂ ਬੜਾ ਬ੍ਰੈਡ ਆਲੂ ਹੈ, ਲੈ ਕੇ ਦੇਖ ਲੈ, ਇੱਕ ਲੈਣਾ ਜੇ ਮੈਂ ਚਲੇ ਜਾ, ਪੁੱਛ ਕਿੰਨੇ ਦਾ। ਜਦੋਂ ਦੇ ਨਾ ਭੀਲਵਾੜਾ ਤੋਂ ਚੱਲਿਆ, ਹੁਣ ਰੁਕੇ ਆਪਾਂ, ਸਮਾਂ ਹੋ ਗਿਆ ਇੱਕ ਤੋਂ ਸਵਾ ਇੱਕ ਦਾ। ਰੁਕਣ ਦਾ ਮੇਨ ਕਾਰਨ ਰੋਟੀ ਖਾਣੀ ਤੇ ਚਾਹ ਤੁਹਾਨੂੰ ਦਿਖਾਈ ਦਿੱਤੀ, ਆਪਾਂ ਚਾਹ ਲਈ ਇੱਥੇ ਤੇ ਕੱਪ ਉਹੀ ਛੋਟੇ ਬਿਲਕੁਲ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਮਜ਼ਾਕ ਆਪਾਂ ਵੀਡੀਓ 'ਚ ਕਰਦੇ ਵੀ ਟੋਟਲ ਚਾਹ ਵਾਲਾ। ਪਰ ਆਨੰਦ ਹੁਣ ਆਇਆ, ਆਇਆ ਵੀ ਹੁਣ ਆਇਆ ਆਨੰਦ। ਚਾਹ ਦੇ ਚਾਹ ਇੱਕ ਨੰਬਰ ਬਣਾਵਾਂ ਬੰਦੇ, ਇੱਕ ਬਾਤ ਹੈ। ਤੇ ਬਾਈ ਆਪਣਾ ਲੈ ਰਿਹਾ ਉਧਰ ਗੁਰਦੀਪ ਬ੍ਰੈਡ ਰੋਲ, ਇਹ ਇਹਨਾਂ ਨੇ ਕਿਹਾ ਗਿਆ ਆਲੂ ਬੜਾ, ਆਲੂ ਬੜਾ। ਬਾਕੀ ਆ ਰਹੀ ਸੰਗਤ।
ਪ੍ਰਸ਼ਾਦਾ ਛਕ ਲਿਆ। ਪ੍ਰਸ਼ਾਦਾ ਗੁਰਦੁਆਰਾ ਸਾਹਿਬ ਤੋਂ ਲਿਆਏ ਸੀ, ਸੌਰੀ ਇੰਦੌਰ ਤੋਂ, ਪਹਿਲਾਂ ਭੀਲਵਾੜਾ ਕਹਿ ਹੋ ਗਿਆ, ਇੰਦੌਰ ਤੋਂ। ਤੇ ਚਾਹ ਆਪਾਂ ਇੱਥੇ ਕਰਾ ਲਈ ਹੁਣ। ਮਿੱਠੀ ਹੈ, ਲਿਆ ਫਿਰ ਥੋੜੀ ਤੋਂ ਲਿਆ। ਆ ਲੈ ਲੈ ਜੀ ਹੁਣ ਆਪਣੇ ਆਲੂਆਂ ਦੇ ਬ੍ਰੈਡ ਪਤੰਦਰਾਂ ਨੇ ਠੰਡੇ ਦੇਤੇ। ਹਾਂ, ਨਾ ਪਲੇਟ ਕੋਈ ਨਾ ਕੁਝ, ਸਿੱਧਾ ਹੀ ਕੰਮ। ਬਾਕੀ ਟਰਾਈ ਕਰਕੇ ਦੇਖਦੇ ਹਾਂ। ਹੈਂ ਰਾਈ ਦੇਖਾਂ ਨਹੀਂ ਰਾ ਹਾਂ ਰਾਈ ਪਾਈ ਹੋਈ ਹੈ ਵਿੱਚ।
ਸਰੋਂ ਪਾਈ ਵਿੱਚ, ਸਰੋਂ ਰਾਈ।
ਵਧੀਆ ਬਣਾਇਆ ਵਾ। ਪਹਿਲਾਂ ਟਰਾਈ ਕਰ ਲਈ ਇੱਕ ਵਾਰੀ। ਹੈ ਠੀਕ ਹੈ, ਪਰ ਠੰਡਾ ਬਹੁਤ ਜ਼ਿਆਦਾ। ਗਰਮੀ ਲੱਗੀ ਨਾ ਲੱਗੀ ਬਾਈ ਗਰਮੀ, ਉਹਦੇ ਪਿੱਛੇ ਬਾਈ ਕੱਪੜੇ ਦੇ ਬਾਹਰ ਹੋ ਲਿਆ। ਮੇਨ ਕਾਰਨ ਗਿਆ ਬਾਈ ਯਾਰ, ਮੈਂ ਦੱਸਿਆ ਨੇ ਬਾਈ ਮੰਨ ਨਹੀਂ ਰਹੇ ਆਪਣੇ ਵਾਲੇ ਵੀ ਇਸਕੇ ਪਿੱਛੇ ਨਾ ਜਵਾਲਾਮੁਖੀ ਹੈ। ਮੈਨੂੰ ਨਹੀਂ ਮਨ ਮੈਨੂੰ ਕਿਹਾ ਵੀ ਇੱਕ ਪਰਦਾ ਵੀ ਦਿਖਿਆ। ਹਾਂ, ਪਰਦੇ ਕੇ ਬੈਕ ਸਾਈਡ ਹੈ ਭਾਈ। ਮੈਂ ਤਾਂ ਮੈਂ ਡਿਊਟੀ ਕਰਦਾ ਰਿਹਾ ਇੱਥੇ ਹੈ ਜੀ, ਵੀ ਮੈਂ ਇਹ ਵੀ ਕਰ ਲੈਂਦਾ ਗੰਗਾ ਨਗਰ ਦੇ ਬੈਠੀ। ਟੋਲ ਟੈਕਸ ਤੇ ਸਾਰੇ ਬੰਦੇ ਖੜੇ ਹੋ ਗਏ, ਕਾਰਨ ਇੱਕੇ ਵੀ ਟੋਲ ਟੈਕਸ ਵਾਲੇ ਪੈਸੇ ਤਾਂ ਨੀ ਲੈ ਰਹੇ। ਇਹ ਹੈ ਇਹ ਹੈ ਜੀ ਮੋਤੀ ਮਹਿਲ ਲੈ, ਬਿਲਕੁਲ ਉੱਪਰ ਪਹਾੜੀ ਤੇ ਬਣਿਆ ਹੋਇਆ ਸਾਹਮਣੇ। ਦੇਖ ਤੇਰੇ ਆਣੇ ਹੀ ਖੁਸ਼ੀਆਂ ਪਾਣੀ ਕਰਵਾ ਦਿਆ ਵੀ ਮਿੱਟੀ ਨਾ ਗਿਰ ਜਾ ਸ਼ੁਕਰੀ ਫੇਸ ਪਾ। ਆਗੇ ਖੜ ਗਿਆ ਜੀ ਗੁਰਦੁਆਰਾ ਬ੍ਰਹਮਪੁਰਾ, ਮਹਾਰਾਸ਼ਟਰ 'ਚ ਪੈਂਦਾ। ਤੇ ਪੀਣੀ ਆਪਾਂ ਇੱਥੇ ਚਾਹ, ਵੈਸੇ ਆਪਣਾ ਪਲਾਨ ਸੀ ਆਪਾਂ ਇੱਥੇ ਰੁਕ ਜਾਂਗੇ, ਪਤਾ ਲੱਗਿਆ ਵੀ ਭਾਈ ਇੱਥੇ ਰੁਕਣ ਦਿੰਦੇ, ਕਾਰਨ ਦਾ ਹਲੇ ਆਪਾਂ ਜਾ ਕੇ ਪਤਾ ਕਰਾਂਗੇ। ਚਾਹ ਪਾਣੀ ਵੈਸੇ ਆਪਾਂ ਛਕ ਲਾਂਗੇ। ਇੰਦੌਰ ਤੋਂ ਚੱਲਦੇ ਜੀ ਆਪਾਂ ਗੁਰਦੁਆਰਾ ਬ੍ਰਹਮਪੁਰਾ ਰੁਕੇ ਆ ਕੇ, ਤੇ ਇਦਾਂ ਦਾ ਬਣਿਆ ਹੋਇਆ ਗੁਰਦੁਆਰਾ ਸਾਹਿਬ। ਇੱਕ ਵਾਰੀ ਤੁਹਾਨੂੰ ਦਰਸ਼ਨ ਕਰਾ ਦਈਏ, ਉਹ ਤੋਂ ਬਾਅਦ ਇਤਿਹਾਸ ਦੱਸਾਂਗੇ। ਜਦ ਆਪਾਂ ਬਾਹਰ ਤੋਂ ਆਉਂਦੇ ਆ ਨਾ, ਉਹ ਸਾਹਮਣੇ ਦਫ਼ਤਰ ਬਣਿਆ ਹੋਇਆ ਜੀ। ਆਪਾਂ ਲਾ ਲਓ ਕਿਸੇ ਨੇ ਇੱਥੇ ਆਉਂਦੀ ਹੈ ਸੰਗਤ ਹਜੂਰ ਸਾਹਿਬ ਨੂੰ ਜਾਂਦੇ ਹੋਏ ਇੰਦੌਰ ਤੋਂ ਚੱਲ ਕੇ, ਤਾਂ ਰੂਮ ਵਗੈਰਾ ਵੀ ਮਿਲ ਜਾਂਦੇ ਨੇ ਇੱਥੇ। ਕਾਫੀ ਵੱਡਾ ਤੇ ਸੋਹਣਾ ਲਾ ਲਓ, ਵੈਸੇ ਤਾਂ ਗੁਰੂ ਘਰ ਜਿੰਨੇ ਵੀ ਹੁੰਦੇ ਸੋਹਣੇ ਹੁੰਦੇ ਨੇ ਨਾ, ਪਰ ਕਾਫੀ ਵੱਡਾ ਤੇ ਸੋਹਣਾ ਬਣਿਆ ਹੋਇਆ ਗੁਰੂ ਘਰ।
ਇਹ ਇਤਿਹਾਸ ਲਿਖਿਆ ਜੀ, ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਇਤਿਹਾਸ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾ ਮਹਾਰਾਜ ਆਗਰਾ, ਚਿੱਤੌੜ ਅਤੇ ਉਜੈਨ ਹੁੰਦੇ ਹੋਏ ਬੁਰਹਾਨਪੁਰ ਪੁੱਜੇ। ਬੁਰਹਾਨਪੁਰ ਸ਼ਹਿਰ ਵਿੱਚ ਤਪਦੀ ਨਦੀ ਦੇ ਕਿਨਾਰੇ ਇੱਕ ਵਡੇਰੀ ਉਮਰ ਦਾ ਜੋਗੀ ਜੀਵਨ ਦਾਸ ਰਹਿੰਦਾ ਸੀ। ਜਦ ਸਤਿਗੁਰ ਤੇਗ ਬਹਾਦਰ ਸਾਹਿਬ ਜੀ ਅਸਾਮ ਨੂੰ ਗਏ ਸਨ, ਤਦੋਂ ਇਹ ਸਾਹਿਬਾਂ ਦੇ ਨਾਲ ਰਿਹਾ। ਜੀਵਨ ਦਾਸ ਨੂੰ ਕਿਸੇ ਨੇ ਜਾ ਆਖਿਆ, ਜੋਗੀ ਰਾਜ ਜੀ ਇੱਕ ਮਹਾਂਪੁਰਖ ਆਏ ਹਨ ਮਹਾਂਪੁਰਸ਼ ਆਏ ਹਨ, ਲੋਕ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ। ਇਹ ਸੁਣਦਿਆਂ ਹੀ ਜੋਗੀ ਰਾਜ ਉੱਠ ਕੇ ਨੰਗੇ ਪੈਰ ਹੀ ਸਾਹਿਬ ਦੇ ਦਰਸ਼ਨ ਕਰਨ ਲਈ ਨੱਠ ਉੱਠੇ। ਅੰਤਰਯਾਮੀ ਸਤਿਗੁਰ ਨੇ ਬ੍ਰਹਮ ਸ਼ਕਤੀ ਨਾਲ ਵੇਖਿਆ ਕਿ ਉਹਨਾਂ ਦਾ ਪ੍ਰੇਮੀ ਆ ਰਿਹਾ, ਤਾਂ ਸਤਿਗੁਰ ਆਸਣ ਤੋਂ ਉੱਠ ਕੇ ਅੱਗੇ ਹੋ ਕੇ ਜੋਗੀ ਨੂੰ ਮਿਲੇ। ਬਿਰਧ ਜੋਗੀ ਰਾਜ ਸਤਿਗੁਰਾਂ ਦੇ ਚਰਨਾਂ ਵਿੱਚ ਉੱਪਰ ਡਿੱਗ ਪਏ, ਚਰਨ ਧੂੜ ਅੱਖਾਂ ਨੂੰ ਲਾਈ, ਤਾਂ ਸਤਿਗੁਰਾਂ ਨੇ ਨੇ ਚੁੱਕ ਚੁੱਕ ਕੇ ਗਲਵੱਕੜੀ ਵਿੱਚ ਲੈ ਲਿਆ ਤੇ ਦੀਵਾਨ ਵਿੱਚ ਲੈ ਆਏ। ਜੋਗੀ ਰਾਜ ਨੂੰ ਸਾਹਿਬਾਂ ਦੇ ਦਰਸ਼ਨ ਕਰਨ ਆਇਆ ਵੇਖ ਕੇ ਬੁਰਹਾਨਪੁਰ ਦੇ ਲੋਕੀ ਬੜੇ ਹੈਰਾਨ ਹੋਏ ਅਤੇ ਸੋਚਣ ਲੱਗੇ ਕਿ ਇਹ ਜ਼ਰੂਰ ਕੋਈ ਵੱਡੇ ਮਹਾਂਪੁਰਸ਼ ਹਨ ਅਤੇ ਲੋਕ ਦੂਰੋਂ ਦੂਰੋਂ ਸਾਹਿਬਾਂ ਦੇ ਦਰਸ਼ਨ ਕਰਨ ਆਉਣ ਲੱਗੇ। ਜੋਗੀ ਜੀ ਨੂੰ ਸਾਹਿਬਾਂ ਨੇ ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟ ਕੇ ਜੀਵਨ ਮੁਕਤ ਕਰ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੁਰਹਾਨਪੁਰ ਕਾਫੀ ਸਮੇਂ ਰੁਕੇ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਤੇ ਬੜਾ ਭਾਰੀ ਦੀਵਾਨ ਜੁੜਦਾ, ਜਿਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਬੜੀ ਸੰਗਤ ਪਿਆ। ਇੱਥੋਂ ਫਿਰ ਬਾਦਸ਼ਾਹ ਇਕੱਲੇ ਹੀ ਨਾਗਪੁਰ ਨੂੰ ਚਲਾ ਗਿਆ। ਸਤਿਗੁਰਾਂ ਦੇ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੁਨਹਿਰੀ ਬੀੜ ਇਸ ਸਥਾਨ ਤੇ ਹੈ, ਜਿਸ ਤੇ ਸਾਹਿਬਾਂ ਨੇ ਆਪਣੇ ਹਸਤ ਕਮਲਾਂ ਨਾਲ ਦਸਤਖਤ ਕੀਤੇ ਕੀਤੇ ਹਨ। ਬੀੜ ਸਾਹਿਬ ਦੇ ਦਰਸ਼ਨ ਸੰਗਰਾਂਦ ਅਤੇ ਗੁਰਪੁਰਬ ਵਾਲੇ ਦਿਨ ਕਰਵਾਏ ਜਾਂਦੇ ਹਨ। ਇਹ ਇਤਿਹਾਸ ਹੈ ਜੀ ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ। ਤੇ ਬਾਕੀ ਜਿਹੜੀ ਸੁਨਹਿਰੀ ਬੀੜ ਹੈ, ਦਰਸ਼ਨ ਲਾ ਲਓ ਇੱਕ ਵਾਰੀ, ਸੰਗਤ ਇਕੱਠੀ ਹੋ ਜਾਏ ਜਿਹੜੀ ਆਪਣੇ ਨਾਲ ਆਈ ਹੋਈ ਹੈ, ਉਹਦੇ ਦਰਸ਼ਨ ਲਾ ਲਓ। ਥੋੜੀ ਦੇਰ 'ਚ ਬਾਬਾ ਜੀ ਆਪ ਕਰਾਉਣਗੇ। ਫਿਲਹਾਲ ਇੱਕ ਵਾਰੀ ਆਪਾਂ ਵੀ ਚਾਹ ਛਕ ਲਈਏ, ਉਹ ਤੋਂ ਬਾਅਦ ਦਰਸ਼ਨ ਕਰਾਂਗੇ ਤੇ ਨਾਲੇ ਸੰਗਤ ਇਕੱਠੀ ਕਰ ਲਈਏ ਇੱਕ ਵਾਰੀ। ਇਹ ਲੰਗਰ ਹਾਲ ਹੈ ਜੀ ਗੁਰਦੁਆਰਾ ਬੁਰਹਾਨਪੁਰ, ਬੜੀ ਸੰਗਤ ਆ। ਚਲਾਂ ਬਈ, ਪੀ ਲਈ ਚਾਹ? ਚਲ ਫਿਰ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਵੀਡੀਓ 'ਚ ਦੇਖਿਆ ਹੈ ਨਾ, ਇਤਿਹਾਸ ਬਾਰੇ ਦੱਸਿਆ ਹੋਇਆ ਸੀ ਤੇ ਦਰਸ਼ਨ ਕਰਾਏ ਸੀ ਬੀੜ ਤੇ ਮਹਾਰਾਜ ਨੇ ਲਾ ਲਓ ਸਹਿਨ ਕੀਤੇ ਸੀ ਉਸ ਟਾਈਮ 'ਚ। ਤੇ ਬੈਕ ਸਾਈਡ ਉਹੀ ਪੁਰਾਤਨ ਖੂਹ, ਉਹਦੇ ਵੀ ਦਰਸ਼ਨ ਕਰਾ ਦਈਏ ਇੱਕ ਵਾਰੀ ਸਾਨੂੰ। ਇਹ ਹੈ ਜੀ ਇਤਿਹਾਸਿਕ ਖੂਹੀ।
ਅੰਦਰ ਦੇਖ ਪਾਣੀ ਹੈ। ਹਾਂ ਹਾਂ, ਇਹ ਮੋਟਰ ਪਾਈ ਵੀ
ਪਾਣੀ।
ਹਾਂ ਹੈ ਬਈ।
ਹੁਣ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਉੱਥੇ ਗੁਰੂ ਗੋਬਿੰਦ ਸਿੰਘ ਜੀ ਵੀਹ ਦਿਨ ਦੇ ਕਰੀਬ ਰਹੇ ਸੀ ਤੇ ਸੰਗਤਾਂ ਲਾ ਲਓ ਇਸੇ ਸਥਾਨ ਤੇ ਬੈਠ ਕੇ ਉਪਦੇਸ਼ ਦਿੰਦੇ ਹੁੰਦੇ ਸੀ। ਬਹਾਰਨਪੁਰ ਤੋਂ ਅੱਗੇ ਸੌ ਕੁ ਕਿਲੋਮੀਟਰ ਇੱਕ ਗੁਰਦੁਆਰਾ ਸਾਹਿਬ ਦਾ ਨਾਮ ਤਾਂ ਨਹੀਂ ਵੈਸੇ ਪਤਾ, ਉੱਥੇ ਜਾ ਕੇ ਰੁਕਾਂਗੇ ਹੁਣ। ਰਾਤ ਜਿਹੜੀ ਆਪਾਂ ਨੇ ਉੱਥੇ ਕੱਟਣੀ ਹੈ, ਇਹਦੇ ਚਾਹ ਪੀ ਲਈ ਹੁਣ। ਤੇ ਇਤਿਹਾਸ ਤੁਹਾਨੂੰ ਦੱਸੇ ਤਾਂ ਨਾ ਕਿਵੇਂ ਗੁਰੂ ਮਹਾਰਾਜ ਇੱਥੇ ਵੀਹ ਦਿਨ ਦੇ ਕਰੀਬ ਰਹੇ ਨੇ ਤੇ ਬਹਾਰਨਪੁਰ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਉਹ ਬੜੀ ਸੰਗਤ ਪੈ ਗਿਆ। ਬਾਕੀ ਆਪਣੇ ਨਾਲ ਦੀ ਜਿੰਨੀ ਵੀ ਸੰਗਤ ਹੈ ਉਹ ਚੜ੍ਹ ਗਈ ਟਰੱਕ 'ਚ, ਆਪਾਂ ਹੁਣ ਜਾ ਪੜਾਂਗੇ। ਦਸ ਮਿੰਟ ਚਾਹ ਪੀਣ ਨੂੰ ਨਹੀਂ ਹੋਏ ਹਲੀ, ਢੇੜ ਤੇ ਅਮਰੂਦ।
ਕਿਸ਼ਨ ਚਾਚੂ।
ਬੋਲੋ। ਉਧਰ ਹੈ, ਉਧਰ ਹੈ ਚਾਚੂ।
ਚਾਚੂ।
ਰੋਜ਼ ਲੇਟ ਪਹੁੰਚਦੇ ਸੀ ਗੁਰਦੁਆਰਾ ਸਾਹਿਬ ਚ, ਲਾ ਲਓ ਆਪਾਂ ਜਿੱਥੇ ਰੁਕਣਾ ਹੁੰਦਾ ਸੀ। ਅੱਜ ਸੋਚਿਆ ਸੀ ਟਾਈਮ ਨਾਲ ਪਹੁੰਚਾਂਗੇ,
ਪਰ ਨਹੀਂ, ਪਰ ਬਾਬੇ ਨੂੰ ਮਨਜ਼ੂਰ ਨਹੀਂ।
ਪਰ ਕਿਸਮਤ ਇਹ ਜਦ ਤੱਕ ਲੇਟ ਪਹੁੰਚਣ ਵਾਲੀ ਹੈ।
ਬਾਬਾ ਕਹਿੰਦਾ ਮਾੜੀ ਨੀਤ ਨਾਲ ਆਇਓ ਤੁਸੀਂ।
ਸੋਨੇ ਹਰ ਪੈਸੇ ਗੱਲ ਭਰੀ ਵੀ ਤਿਜੋਰੀ ਦੇਖ ਲੈ ਜਾ ਕੰਮ ਕਰਨਾ। ਤਿਜੋਰੀ ਇੱਧਰ ਦੇਖ ਲਓ ਜੀ, ਇਹ ਦੇਖੋ ਅੰਬਾਨੀ ਅੰਡਾਨੀ ਦਾ ਪੈਸਾ ਇਸੀ ਤਿਜੋਰੀ ਕੇ ਵਿੱਚ ਹੈ।
ਬਾਈ ਨੂੰ ਘੇਰ ਲਈਏ। ਸੁਣ ਲਿਆ, ਸੁਣ ਲਿਆ।
ਸੁਣਾ ਕਿਹੜਾ ਸਾਨੂੰ ਨਹੀਂ ਸੁਣਾਣੀ ਨਹੀਂ।